ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਅੱਜ ਆਪਾਂ ਗਏ ਸੀਗੇ ਪਿੰਡ ਮਰਾਣਾ, ਜੋ ਕਿ ਬਹੁਤ ਹੀ ਇਤਿਹਾਸਕ ਪਿੰਡ ਹੈ ਤੇ ਬਹੁਤ ਹੀ ਸੋਹਣਾ ਨਗਰ ਹੈ। ਤੇ ਉੱਥੇ ਆਪਾਂ ਮਿਲੇ ਵੀਰ ਜਗਪਾਲ ਵੀਰ ਜੀ ਨੂੰ। ਤੇ ਜਗਪਾਲ ਵੀਰ ਜੀ ਬਹੁਤ ਹੀ ਨਾਈਸ ਨੇ ਤੇ ਬੜੇ ਹੀ ਚੰਗੇ ਇਨਸਾਨ ਨੇ। ਜਿੰਨੀ ਸਿਫਤ ਕੀਤੀ ਜਾਵੇ ਓਨੀ ਘੱਟ ਆ। ਬਹੁਤ ਹੀ ਵਧੀਆ ਨੇਚਰ ਦੇ ਇਨਸਾਨ ਨੇ ਵੀਰ ਜੀ ਹੁਣੀ, ਬੜੇ ਹੀ ਮਿਲਣਸਾਰ ਨੇ। ਇੰਨੀ ਜ਼ਿਆਦਾ ਉਹਨਾਂ ਨੇ ਇੱਜ਼ਤ ਬਖਸ਼ੀ ਕਿ ਛੱਡ ਹੀ ਗੱਲ ਦਓ। ਗੁਰਦੁਆਰਾ ਵੀ ਬਹੁਤ ਸ਼ਾਨਦਾਰ ਸੀ ਇਹਨਾਂ ਦੇ ਪਿੰਡ ਦਾ, ਤੇ ਉਹ ਤੋਂ ਵੀ ਕਿਤੇ ਵਧੀਆ ਸੀ ਇਸ ਪਿੰਡ ਦੇ ਇਨਸਾਨ। ਬਹੁਤ ਹੀ ਵਧੀਆ ਇਨਸਾਨ ਸਨ। ਬਹੁਤ ਬਹੁਤ ਧੰਨਵਾਦ ਵੀਰ ਜੀ, ਸਾਨੂੰ ਇੰਨਾ ਟਾਈਮ ਦੇਣ ਵਾਸਤੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਹਮੇਸ਼ਾ ਲੋਕਾਂ ਦੇ ਕੰਮ ਆਉਂਦੇ ਰਹੋ। ਵਾਹਿਗੁਰੂ ਜੀ, ਸੇਵਾ ਦੇ ਨਾਲ ਜੁੜ ਕੇ ਵੇਖਿਓ, ਬਹੁਤ ਹੀ ਮਨ ਨੂੰ ਤਸੱਲੀ ਮਿਲਦੀ ਹੈ। ਧੰਨਵਾਦ ਵੀਰ ਜੀ, ਬਹੁਤ ਮਿਹਰਬਾਨੀ ਜੀ ਤੁਹਾਡੀ ਸਾਰਿਆਂ ਦੀ।